ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਜਵਾਹਰ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਪੰਜਵੀਂ ਜਮਾਤ ਦੀ ਟੈਕਸਟ ਬੁੱਕ ਦੇ ਸਵਾਲ ਆ ਜਿਹੜੇ ਉਹ ਕਰਨੇ ਸ਼ੁਰੂ ਕੀਤੇ ਸੀ। ਇੱਕ ਅਭਿਆਸ ਅਧਿਆਇ ਇੱਕ ਹੈ ਜਿਹੜਾ ਉਹ ਆਪਾਂ ਕਰ ਚੁੱਕੇ ਹਾਂ। ਹੁਣ ਬੇਟਾ ਇੱਕ ਪੁਆਇੰਟ ਇੱਕ ਅਭਿਆਸ ਆ ਜਿਹੜਾ ਉਹ ਸ਼ੁਰੂ ਕਰਨ ਲੱਗੇ ਹਾਂ। ਉਹਦਾ ਪਹਿਲਾ ਹੀ ਸਵਾਲ ਹੈਗਾ ਆ, ਗਿਣ ਤਾਰੇ ਦੀ ਸਹਾਇਤਾ ਨਾਲ ਸੰਖਿਆ ਨੂੰ ਪੜ੍ਹੋ ਤੇ ਲਿਖੋ। ਤਾਂ ਆਹ ਬੇਟਾ ਗਿਣਤਾਰਾ ਦਿੱਤਾ ਹੋਇਆ ਹੈ, ਇਹ ਤੁਸੀਂ ਦੇਖਿਆ ਹੋਣਾ ਸਕੂਲੇ, ਠੀਕ ਹੈ। ਇਹਦੇ 'ਚ ਆਪਾਂ ਮੋਤੀਆਂ ਦੀ ਸੰਖਿਆ ਦੇਖਦੇ ਹਾਂ। ਇਕਾਈ ਵਾਲੇ ਖਾਨੇ 'ਚ ਮੋਤੀਆਂ ਦੀ ਸੰਖਿਆ ਇੱਕ, ਦੋ, ਤਿੰਨ, ਚਾਰ, ਪੰਜ, ਤਾਂ ਇਕਾਈ ਵਾਲੇ ਖਾਨੇ ਦੇ ਵਿੱਚ ਆਪਾਂ ਪੰਜ ਲਿਖ ਦਿੰਦੇ ਹਾਂ। ਫਿਰ ਦਹਾਈ ਵਾਲੇ ਖਾਨੇ ਦੇ ਵਿੱਚ ਕੋਈ ਮੋਤੀ ਨਹੀਂ, ਜ਼ੀਰੋ। ਸੈਂਕੜੇ ਵਾਲੇ ਖਾਨੇ ਦੇ ਵਿੱਚ ਤਿੰਨ ਮੋਤੀ ਆ, ਤਿੰਨ ਲਿਖ ਦਿੰਦੇ ਹਾਂ। ਅਤੇ ਹਜ਼ਾਰ ਵਾਲੇ ਖਾਨੇ ਦੇ ਵਿੱਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਮੋਤੀ ਹੈਗੇ ਆ। ਅਤੇ ਦਸ ਹਜ਼ਾਰ ਵਾਲੇ ਖਾਨੇ ਦੇ ਵਿੱਚ ਇੱਕ, ਦੋ, ਤਿੰਨ, ਚਾਰ। ਲਓ ਬੇਟਾ, ਤਾਂ ਜਦੋਂ ਬੇਟਾ ਆਪਾਂ ਇਹ ਸੰਖਿਆ ਪੜ੍ਹਨੀ ਆ, ਤੁਹਾਨੂੰ ਮੈਂ ਦੱਸਿਆ ਸੀ ਵੀ ਸੱਜੇ ਤੋਂ ਖੱਬੇ ਹੱਥ ਪਹਿਲਾਂ ਤਿੰਨ ਤੋਂ ਬਾਅਦ ਕੌਮਾ ਲਾ ਦਿਓ, ਫਿਰ ਦੋ ਤੋਂ ਬਾਅਦ ਕੌਮੇ, ਇਸ ਤਰ੍ਹਾਂ ਦੋ ਦੋ ਤੋਂ ਬਾਅਦ ਕੌਮੇ ਚੱਲੀ ਜਾਣਗੇ ਅਤੇ ਫਿਰ ਤੁਸੀਂ ਕੌਮਿਆਂ ਵਾਲੀ ਰਕਮ ਜਿਹੜੀ ਆ ਉਹ ਇਕੱਠੀ ਪੜ੍ਹਨੀ ਹੁੰਦੀ ਹੈ, ਠੀਕ ਹੈ। ਤਾਂ ਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ, ਆ ਦਹ ਹਜ਼ਾਰ ਵਾਲਾ ਖਾਨਾ ਆ ਗਿਆ। ਹਜ਼ਾਰ ਵਾਲੇ ਖਾਨੇ 'ਚ ਦਹ ਹਜ਼ਾਰ ਆ, ਹਜ਼ਾਰ ਆ। ਤਾਂ ਚਾਲੀ ਛੇ ਛਿਆਲੀ, ਛਿਆਲੀ ਹਜ਼ਾਰ ਤਿੰਨ ਸੌ ਪੰਜ, ਠੀਕ ਹੈ ਬੇਟਾ। ਤਾਂ ਇਸੇ ਤਰ੍ਹਾਂ ਹੀ ਬੇਟਾ ਆ ਜਿਹੜਾ ਹੈਗਾ ਇਹਦੇ ਵਿੱਚ ਵੀ ਆਪਾਂ ਉਸੇ ਤਰ੍ਹਾਂ ਹੀ ਦੇਖਦੇ ਹਾਂ। ਆ ਇਕਾਈ ਵਾਲੇ ਖਾਨੇ 'ਚ ਕਿੰਨੇ ਮੋਤੀ ਆ? ਤਿੰਨ ਮੋਤੀ। ਦਹਾਈ ਵਾਲੇ 'ਚ ਵੀ ਤਿੰਨ, ਸੈਂਕੜੇ ਵਾਲੇ ਦੇ ਵਿੱਚ ਤਿੰਨ, ਚਾਰ, ਪੰਜ ਮੋਤੀ ਆ। ਹਜ਼ਾਰ ਵਾਲੇ ਦੇ ਵਿੱਚ ਕੋਈ ਮੋਤੀ ਨਹੀਂ, ਜ਼ੀਰੋ ਲਿਖ ਦਿੰਦੇ ਆ। ਅਤੇ ਦਸ ਹਜ਼ਾਰ ਵਾਲੇ 'ਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਤਾਂ ਇਹ ਬੇਟਾ ਆਪਾਂ ਤਿੰਨ ਤੋਂ ਬਾਅਦ ਦੇ ਵਿੱਚ ਕੌਮਾ ਲਾ ਦਿੰਦੇ, ਇਹਨੂੰ ਕੀ ਪੜਾਂਗੇ? ਫਿਰ ਦੋ ਤੋਂ ਬਾਅਦ ਕੌਮਾ, ਕੌਮਿਆਂ ਦੇ ਵਿੱਚ ਰਕਮ ਆਪਾਂ ਇਕੱਠੀ ਪੜ੍ਹਨੀ ਹੁੰਦੀ ਹੈ। ਤਾਂ ਇਹ ਬਣ ਗਿਆ ਸੱਤਰ ਹਜ਼ਾਰ ਪੰਜ ਸੌ ਤੇਤੀ। ਫਿਰ ਉਹ ਕੀ ਕਹਿੰਦਾ ਪਿਆ, ਇਹਨਾਂ ਨੂੰ ਸ਼ਬਦਾਂ ਦੇ ਵਿੱਚ ਲਿਖ ਦਿਓ, ਠੀਕ ਹੈ ਬੇਟਾ। ਤਾਂ ਆਪਾਂ ਸ਼ਬਦਾਂ ਦੇ ਵਿੱਚ ਇਹਨਾਂ ਨੂੰ ਲਿਖ ਦੇਵਾਂਗੇ। ਪਹਿਲੀ ਰਕਮ ਕੀ ਬਣੀ ਸੀ? ਛਿਆਲੀ ਹਜ਼ਾਰ ਤਿੰਨ ਸੌ ਪੰਜ, ਛਿਆਲੀ ਹਜ਼ਾਰ ਤਿੰਨ ਸੌ ਪੰਜ, ਠੀਕ ਹੈ ਬੇਟਾ। ਇਸੇ ਤਰ੍ਹਾਂ ਹੀ ਆਹ ਕਿੰਨਾ ਬਣ ਗਿਆ? ਸੱਤਰ ਹਜ਼ਾਰ ਪੰਜ ਸੌ ਤੇਤੀ, ਠੀਕ ਹੈ। ਸੱਤਰ ਹਜ਼ਾਰ ਪੰਜ ਸੌ ਤੇਤੀ। ਠੀਕ ਹੈ ਬੇਟਾ, ਤਾਂ ਇਹ ਸੀਗੇ ਬੇਟਾ ਪਹਿਲਾ ਸਵਾਲ। ਹੁਣ ਆਪਾਂ ਇਹਦਾ ਅਗਲਾ ਸਵਾਲ ਦੇਖਦੇ ਹਾਂ, ਸੀ ਪਾਰਟ ਦੇਖਦੇ ਹਾਂ ਐਸੇ ਸਵਾਲ ਦਾ। ਇਹ ਵੀ ਬੇਟਾ ਬਿਲਕੁਲ ਇਸੇ ਤਰ੍ਹਾਂ ਹੀ ਹੈਗਾ ਆ, ਆਪਾਂ ਇਸੇ ਤਰ੍ਹਾਂ ਹੀ ਕਰਾਂਗੇ। ਇਹਦੇ ਵਿੱਚ ਵੀ ਆਪਾਂ ਮੋਤੀਆਂ ਦੀ ਸੰਖਿਆ ਗਿਣ ਲੈਂਦੇ ਹਾਂ। ਇੱਕ ਦਹਾਈ ਸਥਾਨ ਤੇ ਹੈ ਬੇਟਾ, ਇਕਾਈ, ਅੱਛਾ ਹਾਂ, ਇਧਰੋਂ ਬੇਟਾ ਆਪਾਂ ਇਕਾਈ ਦਹਾਈ ਤੇ ਹੀ ਚੱਲਣਾ ਆ, ਠੀਕ ਹੈ। ਤਾਂ ਇਕਾਈ ਸਥਾਨ ਤੇ ਮੋਤੀਆਂ ਦੀ ਸੰਖਿਆ ਕਿੰਨੀ ਹੈ? ਕਿਉਂਕਿ ਆ ਪਹਿਲਾ ਇਕਾਈ ਸਥਾਨ ਹੀ ਹੋਊਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਇਕਾਈ ਸਥਾਨ ਤੇ ਨੌ, ਦਹਾਈ ਸਥਾਨ ਤੇ ਇੱਕ, ਦੋ, ਤਿੰਨ, ਚਾਰ, ਸੈਂਕੜਾ ਸਥਾਨ ਤੇ ਤਿੰਨ ਤੇ ਹਜ਼ਾਰ ਸਥਾਨ ਤੇ ਇੱਕ, ਦੋ, ਤਿੰਨ, ਚਾਰ ਤੇ ਦਸ ਹਜ਼ਾਰ ਸਥਾਨ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਠੀਕ ਹੈ ਬੇਟਾ, ਤਾਂ ਆਪਾਂ ਤਿੰਨਾਂ ਤੋਂ ਬਾਅਦ ਦੇ ਵਿੱਚ ਕੌਮਾ ਲਾਉਂਦੇ ਹਾਂ, ਠੀਕ ਹੈ। ਤਿੰਨਾਂ ਤੋਂ ਬਾਅਦ 'ਚ ਜਦੋਂ ਕੌਮਾ ਲਾਉਂਦੇ ਹਾਂ ਤਾਂ ਫਿਰ ਦੋ ਦੋ ਤੋਂ ਬਾਅਦ ਕੌਮਾ, ਕੌਮਿਆਂ ਵਾਲੀ ਆ ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਇਹ ਪੜਾਂਗੇ ਚੁਰਾਸੀ ਹਜ਼ਾਰ ਤਿੰਨ ਸੌ ਉਣੰਜਾ। ਠੀਕ ਹੈ, ਇਹਨੂੰ ਸ਼ਬਦਾਂ ਵਿੱਚ ਕੀ ਲਿਖਾਂਗੇ? ਚੁਰਾਸੀ ਹਜ਼ਾਰ ਤਿੰਨ ਸੌ ਉਣੰਜਾ। ਠੀਕ ਹੈ ਬੇਟਾ। ਸਿਮੀਲਰਲੀ ਬੇਟਾ ਇੱਧਰਲੇ ਪਾਸੇ ਵੀ ਦੇਖੋ ਤੁਸੀਂ ਧਿਆਨ ਦੇ ਨਾਲ, ਆ ਇਕਾਈ ਵਾਲੇ ਸਥਾਨ 'ਚ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਮੋਤੀ, ਦਹਾਈ ਵਾਲੇ ਸਥਾਨ 'ਚ ਜ਼ੀਰੋ, ਸੈਂਕੜੇ ਵਾਲੇ ਸਥਾਨ 'ਚ ਜ਼ੀਰੋ ਮੋਤੀ, ਹਜ਼ਾਰ ਵਾਲੇ ਸਥਾਨ 'ਚ ਤਿੰਨ ਮੋਤੀ ਤੇ ਦਸ ਹਜ਼ਾਰ ਵਾਲੇ 'ਚ ਵੀ ਤਿੰਨ ਮੋਤੀ। ਆਪਾਂ ਤਿੰਨ ਤੋਂ ਬਾਅਦ ਕੌਮਾ, ਫਿਰ ਦੋ ਤੋਂ ਬਾਅਦ ਕੌਮਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਇਹ ਤੇਤੀ ਇਕੱਠੇ ਪੜਾਂਗੇ, ਤੇਤੀ ਹਜ਼ਾਰ ਸੱਤ। ਤਾਂ ਇਹਦਾ ਸ਼ਬਦਾਂ ਦੇ ਵਿੱਚ ਕਿਵੇਂ ਲਿਖਾਂਗੇ? ਤੇਤੀ ਹਜ਼ਾਰ ਸੱਤ। ਠੀਕ ਹੈ ਬੇਟਾ, ਤਾਂ ਬੇਟਾ ਇਹ ਸੀਗਾ ਤੁਹਾਡਾ ਪਹਿਲਾ ਸਵਾਲ ਅਭਿਆਸ ਇੱਕ ਪੁਆਇੰਟ ਇੱਕ ਦਾ। ਤਾਂ ਅਗਲਾ ਸਵਾਲ ਹੈ ਜਿਹੜਾ ਬੇਟਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਇਹਦੇ ਵਿੱਚ ਤੁਹਾਨੂੰ ਗਿਣਤਾਰੇ ਬਾਰੇ, ਇਕਾਈਆਂ ਦਹਾਈਆਂ ਬਾਰੇ ਪਤਾ ਲੱਗ ਗਿਆ, ਠੀਕ ਹੈ। ਸੱਜੇ ਹੱਥ ਤੋਂ ਸ਼ੁਰੂ ਹੁੰਦਾ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਸ ਹਜ਼ਾਰ, ਲੱਖ, ਦਸ ਲੱਖ, ਇਸ ਤਰ੍ਹਾਂ ਚੱਲਦਾ ਆ। ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।